ਦਰਦ ਏ ਕੌਮ ਚੈਨਲ ਦੇ ਸਤਿਕਾਰਯੋਗ ਦਰਸ਼ਕਾਂ ਨੂੰ ਗੁਰਨੂਰ ਕੌਰ ਵੱਲੋਂ ਸਤਿ ਸ੍ਰੀ ਅਕਾਲ। ਦੋਸਤੋ, ਇਸ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਸੌ ਚਾਰ ਸਾਲਾਂ ਦੇ ਇਤਿਹਾਸ ਬਾਰੇ ਵਿਚਾਰ ਸਾਂਝੇ ਕਰ ਚੁੱਕੇ ਹਾਂ। ਅੱਜ ਅਸੀਂ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ 'ਚ ਨਿਘਾਰ ਕਦੋਂ ਤੇ ਕਿਉਂ ਸ਼ੁਰੂ ਹੋਇਆ ਸੀ। ਇਸ ਬਾਰੇ ਵੱਧ ਜਾਣਕਾਰੀ ਤਾਂ ਸਾਨੂੰ ਚੈਨਲ ਦੇ ਮੁਖੀ ਹੀ ਦੇ ਸਕਦੇ ਹਨ। ਆਓ ਚੱਲਦੇ ਹਾਂ ਉਹਨਾਂ ਕੋਲ।
ਦਰਦ ਏ ਕੌਮ ਚੈਨਲ ਦੇ ਸਮੂਹ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ। ਦੋਸਤੋ, ਇਸ ਤੋਂ ਪਹਿਲਾਂ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਸੌ ਚਾਰ ਸਾਲਾਂ ਦੇ ਇਤਿਹਾਸ ਬਾਰੇ ਗੱਲ ਕੀਤੀ ਸੀ ਤੇ ਕਿਵੇਂ ਅਕਾਲੀ ਦਲ ਅਕਾਲੀ ਦਲ ਤੋਂ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਤੋਂ ਫਿਰ ਅਕਾਲੀ ਦਲ ਵੀ ਨਾ ਰਿਹਾ, ਨਿਘਾਰ ਵੱਲ ਜਾਣਾ ਸ਼ੁਰੂ ਹੋ ਗਿਆ, ਉਸ ਬਾਰੇ ਗੱਲ ਅਜੇ ਸ਼ੁਰੂ ਕੀਤੀ ਸੀ ਤੇ ਅੱਜ ਅਸੀਂ ਉਸ ਦੀ ਦੂਸਰੀ ਕਿਸ਼ਤ ਜਿਹੜੀ ਹੈ ਉਹ ਸ਼ੁਰੂ ਕਰਨ ਜਾ ਰਹੇ ਹਾਂ। ਦੋਸਤੋ, ਇੱਕ ਸ਼ਬਦ ਹੈ ਆਲੋਚਨਾ, ਆਲੋਚਨਾ, ਜਿਸ ਦੇ ਸ਼ਬਦੀ ਅਰਥ ਜੋ ਹਨ ਅਸੀਂ ਉਸ ਤੋਂ ਬਿਲਕੁਲ ਉਲਟ ਅਰਥ ਕਰਦੇ ਹਾਂ। ਆਲੋਚਨਾ ਦਾ ਜੋ ਸ਼ਬਦੀ ਅਰਥ ਨੇ ਉਹ ਤਾਂ ਨੇ ਕਿ ਦੇਖਣਾ, ਪਰਖਣਾ, ਲੋਚਣਾ, ਨਿਰਖ ਕਰਨੀ, ਪਰਖ ਕਰਨੀ, ਜਾਂਚ ਪੜਤਾਲ ਕਰਨੀ। ਪਰ ਅਸੀਂ ਉਸ ਦੇ ਅਰਥ ਕੀ ਕੱਢਦੇ ਹਾਂ? ਕਿਸੇ 'ਚ ਨੁਕਸ ਕੱਢਣਾ, ਕਿਸੇ ਦਾ ਬੁਰਾ ਤਕਾਉਣਾ, ਕਿਸੇ ਦੀ ਬਦਨਾਮੀ ਕਰਨੀ, ਕਿਸੇ ਦੇ ਔਗਣ ਦੇਖ ਕੇ ਜੱਗ ਜ਼ਾਹਰ ਕਰਨੇ। ਅਸੀਂ ਆਲੋਚਨਾ ਦੇ ਅਸੀਂ ਆਮ ਤੌਰ ਤੇ ਸ਼ਬਦ ਨੂੰ ਇੱਦਾਂ ਹੀ ਜਿਹੜਾ ਵਰਤਿਆ ਜਾਂਦਾ ਹੈ, ਸਮਝਦੇ ਹਾਂ ਅਸੀਂ, ਪਰ ਜਦੋਂ ਕਿਸੇ ਦੇ ਅਰਥ ਇਹ ਨਹੀਂ ਹੁੰਦੇ। ਅਸੀਂ ਵੀ ਆਲੋਚਨਾ ਹੀ ਕਰ ਰਹੇ ਹਾਂ, ਅਸੀਂ ਇੱਕ ਸਮੀਖਿਆ ਕਰ ਰਹੇ ਹਾਂ। ਕਿਉਂ ਕਰ ਰਹੇ ਹਾਂ? ਕਈ ਲੋਕ ਕਹਿਣਗੇ ਵੀ ਤੁਸੀਂ ਅਕਾਲੀ ਦਲ, ਭਈ ਅਸੀਂ ਖੁਦ ਅਕਾਲੀ ਹਾਂ, ਅਸੀਂ ਅਕਾਲੀ ਹਾਂ, ਅਸੀਂ ਅਕਾਲੀ ਦਲ ਖਾਤਰ ਹਰ ਕੁਰਬਾਨੀ ਕੀਤੀ ਹੈ, ਜੇਲ੍ਹਾਂ ਕੱਟੀਆਂ, ਡਾਂਗਾਂ ਖਾਧੀਆਂ, ਘਰ-ਬਾਰ ਵੀ ਬਰਬਾਦ ਕਰਾਏ ਹੈ, ਮਾਨਸਾ ਛੱਡ ਕੇ ਬਠਿੰਡੇ ਬੈਠੇ ਹਾਂ। ਇਸ ਕਰਕੇ ਦੁੱਖ ਆਉਂਦਾ ਹੈ। ਸਬਰ ਕਰੀ ਬੈਠੇ ਹਾਂ, ਕਿਸੇ ਪਾਸੇ ਕੋਈ ਹਿੱਸਾ ਨਹੀਂ ਲੈਂਦੇ। ਅਸੀਂ ਦੇਖਦੇ ਹਾਂ ਵੀ ਚਲੋ ਇਹਨਾਂ ਨੂੰ ਆਪਣੀਆਂ ਮਨਾਈਆਂ ਕਰ ਲੈਣ ਦਿਓ। ਦੋਸਤੋ, ਅੱਜ ਅਸੀਂ ਗੱਲ ਕੀ ਕਰਾਂਗੇ? ਗੱਲ ਇਹ ਸੀ ਕਿ ਅਕਾਲੀ ਦਲ ਜਦੋਂ ਹੋਂਦ 'ਚ ਆਇਆ ਸੀ ਉਦੋਂ ਸੀ ਕਿ ਦੇਸ਼, ਕੌਮ, ਪੰਥ, ਬਾਣੀ, ਬਾਣਾ, ਸਰਬੱਤ ਦਾ ਭਲਾ, ਇਹ ਸਾਡੇ ਨਿਸ਼ਾਨੇ ਸੀ, ਇਹ ਸਾਡਾ ਉਦੇਸ਼ ਸੀ। ਪਰ ਅੱਧੀ ਕੁ ਸਦੀ ਤਾਂ ਪੰਜਾਹ, ਪਚਵੰਜਾ, ਸੱਠ ਸਾਲ ਤੱਕ ਅਕਾਲੀ ਦਲ ਬਾਕਾਇਦਾ ਆਪਣੇ ਇਹਨਾਂ ਅਸੂਲਾਂ ਤੇ ਚੱਲਦਾ ਰਿਹਾ, ਪਹਿਰਾ ਦਿੰਦਾ ਰਿਹਾ ਤੇ ਚੜ੍ਹਦੀ ਕਲਾ 'ਚ ਰਿਹਾ, ਸਿਖਰਾਂ ਤੱਕ ਪਹੁੰਚ ਗਿਆ। ਅਕਾਲੀ ਦਲ ਤੋਂ ਸ਼੍ਰੋਮਣੀ ਅਕਾਲੀ ਦਲ ਬਣ ਗਿਆ। ਪਰ ਫਿਰ ਸ਼੍ਰੋਮਣੀ ਅਕਾਲੀ ਦਲ ਕਿਉਂ ਨਹੀਂ ਰਿਹਾ, ਕਿਉਂ ਖੇਰੂ ਖੇਰੂ ਹੋ ਗਿਆ? ਦੋਸਤੋ, ਜਦੋਂ ਅਕਾਲੀ ਦਲ ਆਪਣੇ ਇਹਨਾਂ ਅਸੂਲਾਂ ਨੂੰ ਛੱਡ ਗਿਆ, ਪੰਜਾਹ ਸੱਠ ਸਾਲ ਦਾ ਪਹਿਰਾ ਦਿੱਤਾ, ਉਸ ਤੋਂ ਬਾਅਦ ਜਦੋਂ ਇਹਨਾਂ ਅਸੂਲਾਂ ਨੂੰ ਛੱਡ ਕੇ ਪਰਿਵਾਰਕ ਹਿੱਤਾਂ ਦੀ ਪਾਲਣਾ ਸ਼ੁਰੂ ਕਰ ਦਿੱਤੀ, ਉਹਨਾਂ ਵਿੱਚ ਉਲਝ ਕੇ ਰਹਿ ਗਿਆ, ਤਾਂ ਫਿਰ ਨਾ ਸ਼੍ਰੋਮਣੀ ਅਕਾਲੀ ਦਲ ਰਿਹਾ, ਨਾ ਅਕਾਲੀ ਦਲ ਰਿਹਾ, ਬਣ ਕੀ ਗਿਆ ਪਰਿਵਾਰਕ ਨਾਵਾਂ ਦੇ ਥੱਲੇ ਅਕਾਲੀ ਦਲ ਬਣ ਗਿਆ। ਕਿੱਦਾਂ? ਸਭ ਤੋਂ ਪਹਿਲਾਂ ਬਾਦਲ ਦਲ, ਤਲਵੰਡੀ ਦਲ, ਟੌਹੜਾ ਦਲ, ਢੀਂਡਸਾ ਦਲ, ਯੂਨਾਈਟਿਡ ਅਕਾਲੀ ਦਲ, ਸਰਨਾ ਦਲ, ਅਕਾਲੀ ਦਲ ਯੂਕੇ, ਅਕਾਲੀ ਦਲ ਉੱਨੀ ਸੌ ਵੀਹ, ਅਕਾਲੀ ਦਲ ਸੁਤੰਤਰ, ਅਕਾਲੀ ਦਲ ਕਿਰਤੀ, ਦਲ ਖਾਲਸਾ, ਪਤਾ ਨਹੀਂ ਕਿੰਨੇ ਗਿਣੇ ਨਹੀਂ ਜਾ ਸਕਣਗੇ। ਇੱਕ ਅਕਾਲੀ ਦਲ ਯੂਕੇ, ਪਤਾ ਨਹੀਂ ਕਿੰਨੇ ਅਕਾਲੀ ਦਲ ਨੇ। ਮੇਰਾ ਖਿਆਲ ਹੈ ਵੀ ਤਕਰੀਬਨ ਸਤਾਰਾਂ ਤਾਂ ਅਕਾਲੀ ਦਲ ਦੇ ਨਾਂ ਥੱਲੇ ਨੇ, ਸਤਾਰਾਂ ਅਕਾਲੀ ਦਲ। ਬਾਕੀ ਸੰਬੰਧਿਤ ਧਿਰਾਂ ਜਿਹੜੀਆਂ ਨੇ, ਸੰਤ ਸਮਾਜ, ਡੇਰਾ, ਕਿੰਨੇ ਡੇਰੇ ਨੇ, ਕਿੰਨੇ ਦਲ ਨੇ, ਕਿੰਨੇ ਜਥੇ ਨੇ, ਕਿੰਨੇ, ਹਾਂ ਨਿਹੰਗ ਸਿੰਘ ਵੀ ਨੇ, ਬੁੱਢਾ ਦਲ, ਤਰਨਾ ਦਲ, ਬਿਧੀ ਚੰਦੀਏ ਦਲ ਵੀ ਨੇ। ਇਹ ਨਹੀਂ ਕਿ ਪੰਥ ਛੋਟਾ ਮੋਟਾ, ਪੰਥ ਦਾ ਦਾਇਰਾ ਬਹੁਤ ਵੱਡਾ ਹੈ, ਬਹੁਤ ਵੱਡਾ ਦਾਇਰਾ ਪੰਥ ਦਾ, ਜਿਹੜਾ ਕਿ ਸਿਰਫ ਚੰਦ ਹੱਥਾਂ ਦੇ ਵਿੱਚ ਸਿਮਟ ਕੇ ਰਹਿ ਗਿਆ, ਜਿਨ੍ਹਾਂ ਨੇ ਜਦੋਂ ਆਪਣੇ ਅਸੂਲ ਛੱਡ ਕੇ, ਜਦੋਂ ਪਾਲਿਸੀਆਂ ਛੱਡ ਗਏ। ਜਿਵੇਂ ਕਿ ਅਸੀਂ ਪਹਿਲੀ ਕਿਸ਼ਤ ਕਿਹਾ ਕਿ ਸਭ ਤੋਂ ਪਹਿਲਾਂ ਪ੍ਰੇਮ ਸਿੰਘ ਚੰਦੂ ਮਾਜਰਾ ਨੇ ਅਕਾਲੀ ਦਲ ਨੂੰ ਬਾਏ ਕੀਤੀ। ਉਸ ਤੋਂ ਬਾਅਦ ਸੀਨੀਅਰ ਲੀਡਰ, ਆਮ ਕੋਈ ਮੇਰੇ ਤੇਰੇ ਵਰਗੇ ਨਹੀਂ, ਸਰਦਾਰ ਬਲਵੰਤ ਸਿੰਘ ਰਾਮੂਵਾਲੀਆ, ਬੜੀ ਤਕੜੀ ਹਸਤੀ ਹੈ, ਬੜੇ ਅੱਛੇ ਕੰਮ ਵੀ ਕੀਤੇ, ਬੜਾ ਤਕੜਾ ਬੁਲਾਰਾ ਸੀ, Federation All India Sikh Student Federation ਦਾ ਬੁਲਾਰਾ ਸੀ। ਮੈਂ ਉਹਨਾਂ ਨੂੰ ਸੰਤ ਫਤਿਹ ਸਿੰਘ ਵੇਲੇ ਤੋਂ ਸੁਣਦਾ ਰਿਹਾ। ਬਲਵੰਤ ਸਿੰਘ ਰਾਮੂਵਾਲੀਆ, ਸਰਦਾਰ ਰਵਿੰਦਰ ਸਿੰਘ, ਜਥੇਦਾਰ ਕੁਲਦੀਪ ਸਿੰਘ ਜੀ ਬਟਾਲਾ ਬਡਾਲਾ, ਜਥੇਦਾਰ ਕੁਲਦੀਪ ਸਿੰਘ ਜੀ ਬਡਾਲਾ, ਹੁਣ ਆ ਜਿਹੜਾ ਸੁਖਦੇਵ ਸਿੰਘ ਢੀਂਡਸਾ, ਬੀਬੀ ਜਗੀਰ ਕੌਰ, ਇਹ ਹੁਣ ਦੋ ਨਾਂ ਇਹੋ ਜਿਹੇ ਆਏ ਨੇ, ਤੁਸੀਂ ਹੈਰਾਨ ਹੋਵੋਗੇ ਕਿ ਇਹਨਾਂ ਦਾ ਕੀ। ਨੋ ਡਾਊਟ ਢੀਂਡਸਾ ਛੱਡ ਕੇ ਗਿਆ, ਫਿਰ ਵਾਪਸ ਆ ਗਿਆ, ਫਿਰ ਛੱਡਤਾ। ਇੱਦਾਂ ਹੀ ਬੀਬੀ ਜਗੀਰ ਕੌਰ ਦਾ ਹਾਲ ਹੈ, ਬ੍ਰਹਮਪੁਰਾ ਜੀ ਦਾ, ਅਜਨਾਲਾ ਜੀ ਦਾ, ਹੋਰ ਕਾਹਲੋਂ ਸਾਹਿਬ, ਹੋਰ ਕਿੰਨੇ ਪਰਿਵਾਰ ਨੇ ਜਿਹੜੇ ਇਹਨਾਂ ਨੂੰ ਛੱਡ ਕੇ ਗਏ ਨੇ, ਕਦੇ ਆ ਜਾਂਦੇ ਕਦੇ ਵਗ ਜਾਂਦੇ, ਪਰ ਉਹਨਾਂ ਦਾ ਦੀਨ ਮਾਨ ਨਹੀਂ ਗਿਣਿਆ ਜਾ ਸਕਦਾ। ਉਹਨਾਂ ਨੇ ਅਕਾਲੀ ਦਲ ਤਾਂ ਆਪਣੇ ਵੱਖਰੇ ਬਣਾ ਲਏ ਨਾ। ਹੁਣ ਨਵੀਂ ਜੋ ਜਿਹੜੀ ਸਥਿਤੀ ਬਣੀ ਹੈਗੀ ਹੈ ਉਹ ਇਹ ਹੈ ਕਿ ਮਨਪ੍ਰੀਤ ਸਿੰਘ ਅਯਾਲੀ ਬੜੇ ਇਮਾਨਦਾਰ, ਬੜੇ ਮਿਹਨਤੀ, ਬੜੇ ਪੰਥਕ ਸੋਚ ਵਾਲੇ ਨੇ, ਦੂਜੀ ਵਾਰ ਵਿਧਾਇਕ ਹਨ ਹੁਣ ਮੌਜੂਦਾ। ਉਹਨਾਂ ਨੇ ਕਿਹਾ ਵੀ ਮੈਨੂੰ ਇਹ ਜਿਹੜੀ ਹਾਈ ਕਮਾਂਡ ਹੈ, ਮੌਜੂਦਾ ਅਕਾਲੀ ਹਾਈ ਕਮਾਂਡ ਜਿਹੜੀ ਹੈ ਬਾਦਲ ਦਲ ਦੀ, ਸਾਨੂੰ ਮਨਜ਼ੂਰ ਨਹੀਂ, ਅਸੀਂ ਇਹਨਾਂ ਨਾਲ ਕੰਮ ਨਹੀਂ ਕਰ ਸਕਦੇ। ਇੱਕ ਉਹਨਾਂ ਦੇ ਹੋਰ ਮਿੱਤਰ ਬਾਦਲ ਸਾਹਿਬ ਦੇ ਓ ਐਸ ਡੀ ਚਰਨਜੀਤ ਸਿੰਘ ਬਰਾੜ, ਉਹਨਾਂ ਨੇ ਇੱਕ ਖੁੱਲ੍ਹੀ ਚਿੱਠੀ ਲਿਖਤੀ। ਚਿੱਠੀ ਤਾਂ ਬਹੁਤ ਵਧੀਆ ਲਿਖੀ, ਬੜੀਆਂ ਵਧੀਆ ਸੱਚੀਆਂ ਸੁੱਚੀਆਂ ਗੱਲਾਂ ਕਰਕੇ, ਜਿਹੜੀ ਪਿੱਛੇ ਜਿਹੇ ਮੈਂ ਗੱਲ ਕੀਤੀ ਸੀ ਕਿ ਜਿਉਂ ਕੁੰਚਰ ਇਸ਼ਨਾਨ, ਜਿਵੇਂ ਹਾਥੀ ਨਹਾ ਨੂਹ ਕੇ ਨਹਾ ਧੋ ਕੇ ਬਾਹਰ ਨਿਕਲ ਕੇ ਫਿਰ ਮਿੱਟੀ ਆਪਦੇ ਉੱਤੇ ਪਾ ਲੈਂਦਾ, ਉਹਨਾਂ ਨੇ ਸਾਰਾ ਕੁਛ ਵੀ ਬਾਦਲ ਦਲ ਤੋਂ ਖਹਿੜਾ ਛੱਡਣਾ ਚਾਹੀਦਾ, ਨੂੰ ਛੱਡਣਾ ਚਾਹੀਦਾ, ਅਖੀਰ ਆ ਕੇ ਕਹਿੰਦੇ ਵੀ ਜੇ ਹੋਰ ਨਹੀਂ ਕੁਛ ਤਾਂ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਹੀ ਪ੍ਰਧਾਨ ਬਣਾ ਦਿਓ। ਇਹ ਚਰਨ ਸਿੰਘ ਬਰਾੜ ਦੀ ਚਿੱਠੀ 'ਚ ਹੈ। ਚਰਨਜੀਤ ਸਿੰਘ ਬਰਾੜ ਨੇ ਆਪ ਕਿਹਾ, ਮੈਂ ਨਹੀਂ ਕਹਿ ਰਿਹਾ। ਭਾਈ ਮਨਜੀਤ ਸਿੰਘ ਉਹ ਵੀ ਛੱਡ ਗਏ, ਹੁਣ ਛੱਡਣ ਹੋਰ ਵੀ ਛੱਡ ਰਹੇ ਨੇ। ਪ੍ਰੇਮ ਸਿੰਘ ਚੰਦੂ ਮਾਜਰਾ ਇਹ ਵੀ ਛੱਡ ਕੇ ਜਾ ਰਹੇ ਨੇ। ਸਰਦਾਰ ਸਿਕੰਦਰ ਸਿੰਘ ਮਲੂਕਾ ਬੜਾ ਧੜੱਲੇਦਾਰ, ਬੜਾ ਇਮਾਨਦਾਰ ਅਕਾਲੀ ਦਲ ਦਾ ਸੀਨੀਅਰ ਲੀਡਰ, ਉਹ ਵੀ ਇਹਨਾਂ ਨੂੰ ਬਾਏ ਕਹੇਗਾ ਕਹੇਗਾ ਨਾ ਤਾਂ ਇਹਨਾਂ ਨੇ ਉਹਨੂੰ ਕੱਢਿਆ ਤੇ ਨਾ ਇਹ ਕੱਢ ਸਕਦੇ ਨੇ। ਸੋਚ ਰਹੇ ਨੇ, ਖੋਰਾ ਲੱਗਣਾ ਸ਼ੁਰੂ ਹੋ ਗਿਆ, ਆਦੇਸ਼ ਪ੍ਰਤਾਪ ਸਿੰਘ ਨੂੰ ਕੱਢਤਾ, ਕਿੰਨਾ ਕੁ ਨੂੰ ਕੱਢੀ ਜਾਣਗੇ। ਮੇਰੇ ਇੱਕ ਕਹਾਣੀ ਯਾਦ ਆ ਗਈ ਦੋਸਤੋ, ਫਿਰ ਮੈਂ ਬਾਹਲੀਆਂ ਗੱਲਾਂ ਨਹੀਂ ਕਰ ਸਕਦਾ। ਕਹਿੰਦੇ ਅੱਗੇ ਆਪਣੇ ਕਾਲ ਪੈਂਦੇ ਹੁੰਦੇ, ਕਿਸਾਨ ਵਿਚਾਰੇ ਭੁੱਖੇ ਮਰਨ ਲੱਗੇ, ਕੋਈ ਬੰਦਾ ਕੀ ਕਰਦਾ, ਪੁਜਾਰੀਆਂ ਕੋਲੇ ਜਾਂਦਾ ਤੇ ਕਿਸਾਨ ਵਿਚਾਰਾ ਆ ਗਿਆ, ਪੰਡਿਤ ਜੀ ਕੋਲੇ ਚਲਾ ਗਿਆ ਕਿ ਪੰਡਿਤ ਜੀ ਕੁਛ ਕਰੋ, ਮੀਂਹ ਨਹੀਂ ਪੈਂਦਾ, ਫਸਲ ਨਹੀਂ ਹੋ ਰਹੀ, ਭੁੱਖੇ ਮਰਦੇ ਆ। ਪੰਡਿਤ ਕਹਿਣ ਲੱਗੇ ਵੀ ਗੱਲ ਇਹ ਹੈ ਵੀ ਦੇਵਤੇ ਦੇਵੀ ਦੇਵਤੇ ਬਣਾ ਕੇ ਦੇਣੇ ਪੈਣਗੇ ਤੈਨੂੰ। ਕਹਿੰਦੇ ਕਿਹੇ ਜੀ? ਵੀ ਇੱਕ ਸੋਨੇ ਦਾ ਬਣਾ ਲਿਆ, ਇੱਕ ਚਾਂਦੀ ਦਾ ਬਣਾ ਲਿਆ, ਇੱਕ ਤਾਂਬੇ ਦਾ ਬਣਾ ਲਿਆ, ਇੱਕ ਪਿੱਤਲ ਦਾ ਬਣਾ ਲਿਆ, ਇੱਕ ਲੋਹੇ ਦਾ ਬਣਾ ਲਿਆ, ਇੱਕ ਭਾਵੇਂ ਕੋਲੇ ਦਾ ਬਣਾ ਲਿਆ, ਇੰਨੇ ਦੇਵਤੇ ਚਾਹੀਦੇ।
ਉਹ ਕਹਿੰਦਾ ਠੀਕ ਹੈ ਜੀ। ਉਹਨੇ ਦੇਵਤੇ ਲਿਆ ਤੇ ਪੰਡਤ ਨੇ ਵਿਚਾਰੇ ਨੇ ਆਪਣਾ ਵੇਚ ਬੂਚ ਕੇ ਗੁਜ਼ਾਰਾ ਕਰਨਾ ਸ਼ੁਰੂ ਕਰਤਾ। ਇੰਨੇ ਕੁਦਰਤੀ ਮੀਂਹ ਪੈ ਗਿਆ, ਫਸਲ ਚੰਗੀ ਹੋ ਗਈ। ਕਹਿੰਦਾ ਪੰਡਤ ਜੀ ਮੇਰੇ ਦੇਵਤੇ ਹੁਣ ਵਾਪਸ ਕਰ ਦਿਓ, ਹੁਣ ਤਾਂ ਵਧੀਆ। ਉਹਨੇ ਫਿਰ ਕਹਿੰਦਾ ਕਹਿੰਦਾ ਸਨੇ ਸਨੇ ਚਲ ਜਾਏਂਗੇ ਸਭ ਦੇਵਨ ਕੇ ਠਾਠ, ਇੱਕ ਰਹੂਗੀ ਮਾਤਾ ਕਾਲਕਾ, ਇੱਕ ਰਹੂਗਾ ਸ਼ੰਭੂਨਾਥ। ਕਹਿੰਦਾ ਭਾਈ ਸੋਨਾ, ਤਾਂਬਾ, ਚਾਂਦੀ, ਪਿੱਤਲ ਸਾਰੇ ਦੇਵਤੇ ਉਹ ਤਾਂ ਚਲੇ ਗਏ, ਤੇ ਹੁਣ ਕਹਿੰਦਾ ਇੱਕ ਲੋਹੇ ਦਾ ਰਹਿ ਗਿਆ, ਇੱਕ ਤਾਂਬੇ ਦਾ ਰਹਿ ਗਿਆ, ਮਾਤਾ ਕਾਲਕਾ ਤੇ ਸ਼ੰਭੂਨਾਥ ਰਹਿ ਗਏ, ਲੈ ਜਾ ਕਹਿੰਦਾ ਭਰਾਵਾ ਤੂੰ ਹੁਣ। ਸੋ ਇਹ ਸ਼ੰਭੂਨਾਥ ਹੀ ਰਹਿ ਜਾਣਾ ਇਕੱਲਾ। ਮਤਲਬ ਸ਼ੰਭੂਨਾਥ ਇਕੱਲਾ ਸੁਖਬੀਰ ਬਾਦਲ ਨਹੀਂ, ਸ਼ੰਭੂਨਾਥ ਇੱਕ ਸੋਚ ਹੈ ਜਿਹੜੀ ਬਹੁਤ ਹੀ ਗੱਲ ਤੇ ਸੁਖਬੀਰ ਸਿੰਘ ਬਾਦਲ ਆਮ ਤੌਰ ਤੇ ਕਹਿੰਦੇ ਰਹੇ ਨੇ ਦਬਕਾ ਮਾਰਨ ਵਾਲੇ, ਮੇਰੇ ਜੇਬ 'ਚ ਇੱਕ ਲਾਲ ਡਾਇਰੀ ਹੈ। ਫਿਰ ਮਗਰੋਂ ਪਤਾ ਕੀ ਹੁੰਦਾ ਉਦੋਂ ਹੀ ਬੋਲੇ ਸੋ ਨਿਹਾਲ ਜਕਾਰੇ। ਇੱਕ ਤਾਂ ਉਹ ਰਹਿਣਗੇ ਸੁਖਬੀਰ ਸਿੰਘ ਬਾਦਲ ਖਾਲੀ ਜਕਾਰੇ ਛੱਡਣ ਵਾਲੇ ਇਹ ਰਹਿ ਜਾਣਗੇ। ਜੇ ਜੇ ਸੁਖਬੀਰ ਸਿੰਘ ਬਾਦਲ ਇਹ ਵੀ ਕਹਿੰਦੇ, ਬਾਦਲ ਸਾਹਿਬ ਨੂੰ ਕਿੰਨੇ ਵਾਰੀ ਕਿਹਾ, ਸਾਰਿਆਂ ਨੇ ਸੁਣਿਆ, ਬਾਦਲ ਸਾਹਿਬ ਤੁਸੀਂ ਮੇਰੇ ਪਿਤਾ ਸਮਾਨ ਹੋ, ਇਹ ਇਹ ਲੋਕ ਕਹਿੰਦੇ ਬੋਲੇ ਸੋ ਨਿਹਾਲ ਜਕਾਰੇ ਛੱਡ ਦਿੰਦੇ। ਸੋ ਜਿਹੜਾ ਬਾਦਲ ਦਲ ਹੈ ਜਾਂ ਹੋਰ ਦਲ ਦੇ ਕਾਮਯਾਬ ਕੋਈ ਨਹੀਂ ਹੋਏਗਾ, ਪਰ ਇੱਥੇ ਆ ਕੇ ਗੱਲ ਅੜ ਅੜ ਜਾਂਦੀ ਹੈ ਵੀ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਨਹੀਂ ਛੱਡਦਾ, ਇਸ ਕਰਕੇ ਅਕਾਲੀ ਦਲ ਜਿਹੜਾ ਹੈਗਾ ਉਹ ਥੱਲੇ ਵੱਲ ਨੂੰ ਜਾ ਰਿਹਾ। ਮੈਂ ਕਹਿੰਦਾ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਵੀ ਛੱਡ ਦੇਵੇ, ਕਿਹਨੂੰ ਬਣਾਓਗੇ? ਕੋਈ ਹੈ ਇਹਨਾਂ 'ਚ ਜਿਹੜਾ ਅਕਾਲੀ ਦਲ ਦੀ ਬਾਗਡੋਰ ਸੰਭਾਲ ਸਕੇ? ਹੈ ਕੋਈ ਬਾਬਾ ਖੜਕ ਸਿੰਘ ਵਰਗਾ? ਹੈ ਕੋਈ ਗੋਪਾਲ ਸਿੰਘ ਕੌਮੀ ਵਰਗਾ? ਹੈ ਕੋਈ ਗਿਆਨੀ ਕਰਤਾਰ ਸਿੰਘ ਵਰਗਾ? ਹੈ ਕੋਈ ਇਹਨਾਂ 'ਚ? ਕੋਈ ਨਹੀਂ। ਅਕਾਲ ਪੁਰਖ ਦੀ ਕਿਰਪਾ ਹੋਊਗੀ। ਅਸੀਂ ਦੱਸਦੇ ਹਾਂ ਜੇ ਹੋਰ ਨਹੀਂ ਕੁਛ ਹੁੰਦਾ। ਮੈਂ ਵੀ ਚਰਨਜੀਤ ਬਰਾੜ ਵਾਲੀ ਇੱਕ ਗੱਲ ਕਰਦਾ ਨਾ, ਪੰਚ ਪ੍ਰਧਾਨੀ, ਪੰਥ ਦੀ ਗੱਲ ਹੈਗੀ, ਪੰਥ ਪ੍ਰਧਾਨੀ ਦੀ, ਪੰਚ ਪ੍ਰਧਾਨੀ ਦੀ, ਜਿਹਤੇ ਕਿਸੇ ਨੂੰ ਵੀ ਕੋਈ ਇਤਰਾਜ਼ ਨਹੀਂ ਹੋਣਾ। ਮੈਂ ਕਹਿਣਾ ਪੰਜ ਅਕਾਲ ਤਖਤ ਸਾਹਿਬ ਦੇ ਜਥੇਦਾਰ, ਸਾਬਕਾ ਜਥੇਦਾਰ ਪੰਜ ਤਾਂ ਉਹ ਹੋਣ ਜਿਨ੍ਹਾਂ 'ਚ ਗਿਆਨੀ ਹਰਪ੍ਰੀਤ ਸਿੰਘ, ਸਿੰਘ ਸਾਹਿਬ ਭਾਈ ਰਣਜੀਤ ਸਿੰਘ, ਪ੍ਰੋਫੈਸਰ ਮਨਜੀਤ ਸਿੰਘ ਤੇ ਹੋਰ ਦੋ ਜਥੇਦਾਰ ਹੋਰ ਲੈ ਲੈਣੇ ਚਾਹੀਦੇ। ਪੰਜ ਤਾਂ ਇਹ ਹੋ ਜਾਣ। ਪੰਜ ਪਿਆਰੇ ਉਹ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜ ਪਿਆਰੇ ਤੇ ਇਮਾਨਦਾਰ ਤੇ ਸੱਚੀ ਗੱਲ ਕਹਿਣ ਵਾਲੇ ਸੀ, ਜਿਨ੍ਹਾਂ ਨੂੰ ਇਹਨਾਂ ਨੇ ਸਸਪੈਂਡ ਕਰਾਇਆ ਸੀ ਬਾਦਲ ਕਿਆਂ ਨੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਕਹਿ ਕੇ, ਪ੍ਰਧਾਨ ਇਹਨਾਂ ਦਾ ਲਿਫਾਫੇ 'ਚ ਨਿਕਲਦਾ ਨਾ। ਪੰਜ ਪਿਆਰੇ ਅਕਾਲ ਤਖਤ ਸਾਹਿਬ ਲੈ ਜਾਣ, ਪੰਜ ਲੈ ਜਾਣ ਜਥੇਦਾਰ, ਇੱਕ ਹੈੱਡ ਗ੍ਰੰਥੀ ਲਿਆ ਜਾਵੇ।
ਗਿਆਨੀ ਹਰਪਾਲ ਸਿੰਘ ਨੂੰ ਗਿਆਰਾਂ ਬੰਦਿਆਂ ਦੀ ਕਮੇਟੀ ਬਣਾ ਕੇ ਸਿੱਖ ਵਿਦਵਾਨ, ਐਨ ਆਰ ਆਈ, ਪੰਥ ਲਈ ਕੁਰਬਾਨੀ ਕਰਨ ਵਾਲੇ, ਪੰਥ ਨੂੰ ਆਰਥਿਕ ਤੌਰ ਤੇ ਵੀ ਸਹਾਇਤਾ ਦੇਣ ਵਾਲੇ, ਜਿਵੇਂ ਕਿ ਜਿਹੜੇ ਹੈਗੇ ਆ ਸਰਬੱਤ ਖਾਲਸੇ ਵਾਲੇ ਹਨ, ਕਰੋੜਾਂ ਰੁਪਏ ਖਰਚ ਕੇ ਕਰਦੇ ਨੇ ਆਪਣੇ ਪੰਜਾਬ ਲਈ, ਖਾਲਸਾ ਏਡ ਵਾਲੇ ਨੇ, ਉਹ ਪਤਾ ਨਹੀਂ ਅਰਬਾਂ ਖਰਬਾਂ ਸਾਰੀ ਦੁਨੀਆ 'ਚ ਉਹਨਾਂ ਦਾ ਨਾਂ ਚੱਲਦਾ। ਉਹੇ ਜਿਹੇ ਬੰਦਿਆਂ ਨੂੰ ਲਿਆ ਜਾਵੇ, ਐਨ ਆਰ ਆਈ ਹੋਰ ਬੰਦਿਆਂ ਨੂੰ ਲਿਆ ਜਾਵੇ, ਸਿੱਖ ਵਿਦਵਾਨਾਂ, ਬੁੱਧੀਜੀਵੀਆਂ, ਸਾਹਿਤਕਾਰਾਂ, ਲੇਖਕਾਂ, ਉਹਨਾਂ ਤੋਂ ਰਾਏ ਲਈ ਜਾਵੇ। ਲੇਖ ਕੇ ਇਹਨਾਂ ਆਊਗਾ ਕੋਈ ਨਹੀਂ, ਉਹਨਾਂ ਤੋਂ ਰਾਏ ਲਈ ਜਾਵੇ ਵੀ ਕਿਵੇਂ ਚਲਾਇਆ ਜਾ ਸਕਦਾ ਹੈ ਤੇ ਮੁੱਦੇ ਕਿਹੜੇ ਹੋਣ ਜਿਹੜੇ ਪੰਥਕ ਮੁੱਦੇ ਹੁੰਦੇ ਨੇ, ਜਿਨ੍ਹਾਂ ਪਿੱਛੇ ਲੜਾਈ ਲੜੀ, ਕੁਰਬਾਨੀਆਂ ਕੀਤੀਆਂ। ਅਨੰਦਪੁਰ ਸਾਹਿਬ ਦਾ ਮੋਰਚਾ, ਪਾਣੀਆਂ ਦਾ ਮੁੱਦਾ, ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦਾ ਮੁੱਦਾ, ਮੁੱਦੇ ਤਾਂ ਕਹਿੰਦੇ ਨੇ ਪੰਜਾਬੀ ਬੋਲਦੇ ਇਲਾਕਿਆਂ ਦਾ ਮੁੱਦਾ, ਤੇ ਜਿਹੜੀ ਸਾਡੇ ਨਾਲ ਵਿਤਕਰਾ ਹੁੰਦਾ ਹੈ ਮਤਰੇਈ ਮਾਂ ਵਾਲਾ, ਸਾਡੇ ਹੱਕਾਂ ਦੇ ਡਾਕੇ ਵੱਜ ਰਹੇ ਨੇ, ਕੋਰਟਾਂ 'ਚ ਇਨਸਾਫ ਨਹੀਂ ਮਿਲ ਰਿਹਾ, ਚਾਲੀ ਚਾਲੀ ਸਾਲ ਹੋ ਗਏ, ਦਿੱਲੀ ਕਤਲੇਆਮ ਦੇ ਦੋਸ਼ੀਆਂ ਨੂੰ ਅਜੇ ਤੱਕ ਸਜ਼ਾ ਨਹੀਂ ਦਿੱਤੀ ਗਈ, ਨਸ਼ਿਆਂ ਦਾ ਮੁੱਦਾ ਹੈ, ਜ਼ਹਿਰੀਲੀ ਸ਼ਰਾਬ, ਇਹ ਜਿਹੜੀਆਂ ਇਹ ਮੁੱਦਿਆਂ ਨੂੰ ਲੈ ਕੇ ਆਹ ਨਾਰੇ ਨਹੀਂ ਚੱਲਣੇ। ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਤੁਹਾਡੇ ਹੁਣ ਜ਼ਿਆਦਾ, ਪਹਿਲਾਂ ਕਿਉਂ ਨਹੀਂ ਜ਼ਿਆਦਾ ਆਏ? ਰਿਹਾ ਹੋਣੇ ਚਾਹੀਦੇ, ਸਜ਼ਾ ਕੱਟੀ ਹੋਣੇ, ਕੇਸ ਲੜੋ, ਕੇਸ ਲੜੋ। ਸੰਵਿਧਾਨ ਕੋਈ ਕੋਰਟ ਨੂੰ ਬੰਦ ਨਹੀਂ ਰੱਖ ਸਕਦੀ ਜੇਲ੍ਹਾਂ ਦੇ ਵਿੱਚ, ਕਿਉਂਕਿ ਉਹ ਆਪਣੀ ਸਜ਼ਾ ਪੂਰੀ ਕਰ ਚੁੱਕੇ ਨੇ। ਮਿੰਨਤਾਂ ਕਿਉਂ ਕਰਦੇ ਹੋ, ਹੱਥ ਕਿਉਂ ਅੱਡਦੇ ਉਹਨਾਂ ਅੱਗੇ? ਕੇਸ ਲੜੋ ਉਹਨਾਂ ਦੇ, ਪਾਣੀਆਂ ਦਾ ਕੇਸ ਲੜੋ। ਹਿੰਦੂ ਸਿੱਖ ਏਕਤਾ ਨੂੰ, ਮੁਸਲਮਾਨ, ਹਿੰਦੂ ਸਿੱਖ ਮੁਸਲਮਾਨ ਸਾਰੇ ਏਕਤਾ ਰੱਖੀ ਜਾਵੇ, ਭਾਈਚਾਰਕ ਸਾਂਝ ਰੱਖ ਕੇ ਲੜਾਈ ਲੜੋਗੇ ਤਾਂ ਅਕਾਲੀ ਦਲ ਵੀ ਕਾਮਯਾਬ ਹੋਊਗਾ, ਪੰਜਾਬ ਵੀ ਕਾਮਯਾਬ ਹੋਊਗਾ। ਜਿਹੜੇ ਰੋਜ਼ ਨਸ਼ਾ ਕਰਕੇ ਸੱਥਰ ਵਿਛਦੇ ਨਾ, ਘਰਾਂ ਦੇ ਚਿਰਾਗ ਬੁਝਦੇ ਨੇ, ਉਹ ਵੀ ਦੂਰ ਹੋਣਗੇ, ਅਮਨ ਸ਼ਾਂਤੀ ਵੀ ਕਾਇਮ ਹੋਊਗੀ। ਇਹ ਇਕੱਲਾ ਮੈਂ ਅਕਾਲੀ ਦਲ ਨੂੰ ਨਹੀਂ ਕਹਿ ਰਿਹਾ, ਇਹ ਮੌਜੂਦਾ ਸਰਕਾਰ ਨੂੰ ਵੀ ਕਹਿ ਰਿਹਾ ਕਿ ਇਹਨੂੰ ਵੀ ਸੋਚਣਾ ਚਾਹੀਦਾ ਹੈ। ਇਹਨਾਂ ਦਾ ਹਾਲ, ਉਹਨਾਂ ਦਾ ਤਾਂ ਇੰਨੇ ਸਾਲਾਂ 'ਚ ਹਾਲ ਹੋਇਆ, ਇੱਕ ਸੌ ਚਾਰ ਸਾਲਾਂ 'ਚ, ਆਮ ਆਦਮੀ ਪਾਰਟੀ ਦਾ ਦੋ ਢਾਈ ਸਾਲਾਂ 'ਚ ਹੀ ਹੋ ਗਿਆ। ਜਦੋਂ ਅਸੀਂ ਕਹਿੰਦੇ ਸੀ, ਜਦੋਂ ਪੱਤਰਕਾਰ ਆਲੋਚਨਾ ਕਰਦੇ ਸੀ, ਉਸ ਦਾ ਭਗਵੰਤ ਮਾਨ ਸਾਹਿਬ ਕਿਸੇ ਦੀ ਗੱਲ ਹੀ ਨਹੀਂ ਸੁਣਦੇ ਸੀ। ਨਹੀਂ ਜੀ ਨਹੀਂ, ਸਭ ਠੀਕ ਚੱਲ ਜੇ, ਲਾਅ ਐਂਡ ਆਰਡਰ ਜੇ, ਕਿੱਥੇ ਲਾਅ ਐਂਡ ਆਰਡਰ? ਹੁਣ ਕਿਉਂ ਮੀਟਿੰਗ ਬੁਲਾਈ ਹੈ ਡੀਜੀਪੀ ਸਾਹਿਬ ਦੀ? ਹੁਣ ਕਿਉਂ ਐਸਐਸਪੀਆਂ ਦੀ ਮੀਟਿੰਗ ਬੁਲਾਈ ਹੈ? ਹੁਣ ਕਿਉਂ ਨਸ਼ਾ ਤੇ ਜਿਹੜਾ ਕਾਰਵਾਈ ਕਰਨੀ ਸ਼ੁਰੂ ਕੀਤੀ ਹੈ? ਹੋਈ ਨਹੀਂ, ਕੀਤੀ ਹੈ। ਮੈਂ ਕਹਿੰਦਾ ਕਰੇ, ਚਾਹੇ ਆਮ ਆਦਮੀ ਪਾਰਟੀ ਕਰੇ, ਚਾਹੇ ਕਾਂਗਰਸ ਕਰੇ, ਚਾਹੇ ਬੀਜੇਪੀ ਕਰੇ, ਕੋਈ ਕਰੇ, ਪੰਜਾਬ ਦੇ ਹਿੱਤਾਂ ਦੀ ਜਿਹੜੀ ਰਾਖੀ ਹੈ, ਉਹਨਾਂ ਦੇ ਹੱਕਾਂ 'ਚ ਪੰਜਾਬ ਬਾਰੇ ਸੋਚੋ। ਤੇ ਅਕਾਲੀ ਦਲ ਹੋਂਦ 'ਚ ਹੀ ਇਸੇ ਕਰਕੇ ਆਇਆ ਸੀ ਕਿ ਪੰਜਾਬ ਬਾਰੇ ਸੋਚਦਾ ਸੀਗਾ, ਪਰਿਵਾਰਾਂ ਬਾਰੇ ਨਹੀਂ ਸੀ ਸੋਚਦਾ। ਸੋ ਮੇਰੀ ਬੇਨਤੀ ਹੈ ਕਿ ਜੇ ਤੁਸੀਂ ਪੰਜਾਬ ਦੀਆਂ ਇਹਨਾਂ ਹੱਕੀ ਮੰਗਾਂ ਵੱਲ ਧਿਆਨ ਨਾ ਦਿੱਤਾ ਤਾਂ ਇਕੱਲੇ ਸੁਖਬੀਰ ਬਾਦਲ ਦੇ ਅਸਤੀਫੇ ਨਾਲ ਅਕਾਲੀ ਦਲ ਹੋਂਦ 'ਚ ਨਹੀਂ ਆਉਣਾ, ਅਕਾਲੀ ਦਲ ਆਪਣੇ ਆਪ ਹੋਂਦ 'ਚ ਆਊਗਾ, ਆਪਣੇ ਆਪ। ਸਬਰ ਕਰੋ, ਕੁਛ ਨਹੀਂ ਹੁੰਦਾ। ਸਤਾਈ ਦੀ ਇਲੈਕਸ਼ਨ ਬਹੁਤ ਦੂਰ ਹੈ। ਜਿਨ੍ਹਾਂ ਨੂੰ ਐ ਵੀ ਸਹੀ ਟਿਕਟਾਂ ਲੈ ਕੇ ਜਿੱਤ ਜਾਣਗੇ, ਜਿੱਤ ਜਾਓਗੇ ਤੁਸੀਂ, ਕੋਈ ਨਹੀਂ। ਜੇ ਤੁਹਾਡੀ ਨੀਤ ਹੀ ਟਿਕਟਾਂ ਤੇ ਖੜੀ ਹੈ, ਵੋਟਰਾਂ ਤੇ ਖੜੀ ਹੈ, ਡੇਰਾਵਾਦ ਦੇ ਖਿਲਾਫ ਵੀ ਸਟੈਂਡ ਲੈਣਾ ਪਏਗਾ। ਸੰਤ ਸਮਾਜ ਜਿਹਨੇ ਗਲਤ ਰਾਹ ਪਾਇਆ ਹੁਣ ਤੱਕ, ਤੁਹਾਨੂੰ ਉਹਨਾਂ ਤੋਂ ਵੀ ਦੂਰ ਰਹਿਣਾ ਪਵੇਗਾ। ਹੋਰ ਬੜੀਆਂ ਜਥੇਬੰਦੀਆਂ ਨੇ ਜਿਨ੍ਹਾਂ ਜਾ ਕੇ ਮੱਥੇ ਟੇਕਦੇ ਵੋਟਾਂ ਪਿੱਛੇ। ਜਿੰਨੀ ਦੇਰ ਇਹਨਾਂ ਦਾ ਖਹਿੜਾ ਨਹੀਂ ਛੱਡੋਗੇ, ਡੇਰੇ ਵਾਲਿਆਂ ਦਾ, ਆਹ ਸੰਤ ਸਮਾਜ ਦਾ ਖਹਿੜਾ ਨਹੀਂ ਛੱਡੋਗੇ, ਉਨੀ ਦੇਰ ਅਕਾਲੀ ਦਲ ਹੋਂਦ 'ਚ ਕਾਮਯਾਬ ਹੋ ਹੀ ਨਹੀਂ ਸਕਦਾ, ਕਿਉਂਕਿ ਤੁਸੀਂ ਵੋਟਾਂ ਨੂੰ ਮੁੱਖ ਰੱਖਦੇ ਹੋ। ਇਸ ਕਰਕੇ ਅਕਾਲੀ ਦਲ ਉਦੋਂ ਕਾਮਯਾਬ ਹੋਊਗਾ ਜਦੋਂ ਪੰਥਕ ਮੁੱਦੇ, ਬਾਣੀ, ਬਾਣਾ, ਸਰਬੱਤ ਦੇ ਭਲੇ ਦੀ ਗੱਲ ਕਰੂਗਾ। ਉਨੀ ਦੇਰ ਕੋਈ ਅਕਾਲੀ ਦਲ ਹੋਂਦ 'ਚ ਨਾ, ਨਾ ਅਕਾਲੀ ਦਲ ਕਾਮਯਾਬ ਹੋਵੇ। ਬਾਣੀ, ਬਾਣਾ, ਪੰਥ, ਸਰਬੱਤ ਦਾ ਭਲਾ, ਦੇਸ਼ ਕੌਮ ਦਾ ਭਲਾ, ਹਿੰਦੂ, ਮੁਸਲਮ, ਸਿੱਖ, ਈਸਾਈ ਸਭ ਦੀ ਭਾਈਚਾਰਕ ਸਾਂਝ ਤੇ ਕੰਮ ਨਹੀਂ ਕਰੋਗੇ, ਓਨੀ ਦੇਰ ਕੋਈ ਫਾਇਦਾ ਨਹੀਂ। ਇਹ ਤੋਂ ਬਾਅਦ ਹੁਣ ਕੀ ਕਹੀਏ, ਕਹਿ ਨਹੀਂ ਸਕਦੇ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਇਹ ਸੀ ਸਾਡਾ ਅੱਜ ਦਾ ਸ਼੍ਰੋਮਣੀ ਅਕਾਲੀ ਦਲ ਦੇ ਨਿਘਾਰ ਬਾਰੇ ਇੱਕ ਖਾਸ ਪ੍ਰੋਗਰਾਮ। ਆਪ ਜੀ ਨੂੰ ਇਹ ਕਿਹੋ ਜਿਹਾ ਲੱਗਿਆ, ਇਸ ਬਾਰੇ ਆਪਣੀ ਰਾਏ ਸਾਡੇ ਨਾਲ ਕਮੈਂਟਾਂ ਵਿੱਚ ਜ਼ਰੂਰ ਸ਼ੇਅਰ ਕਰਨਾ ਜੀ। ਧੰਨਵਾਦ ਦੋਸਤੋ, ਫਿਰ ਮਿਲਦੇ ਹਾਂ ਅਗਲੇ ਪ੍ਰੋਗਰਾਮ ਵਿੱਚ। ਤਦ ਤੱਕ ਗੁਰਨੂਰ ਕੌਰ ਨੂੰ ਦਿਓ ਆਗਿਆ। ਸਤਿ ਸ੍ਰੀ ਅਕਾਲ।
Dard e quam, dard e quam,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।